Bholath ਅਧੀਨ ਪੈਂਦੇ ਪਿੰਡ ਪਟਨੂਰਾ ਕਲਾਂ ਵਿਖੇ ਬੀਤੀ ਰਾਤ ਇੱਕ ਘਰ ਵਿੱਚੋਂ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਘਰ ਅੰਦਰ ਦਾਖਲ ਹੋ ਕੇ ਘਰ ਦੀ ਅਲਮਾਰੀ ਤੋੜ ਕੇ ਦਸ ਹਜ਼ਾਰ ਰੁਪਏ ਨਕਦੀ, ਸੋਨੇ ਦੀਆਂ ਵਾਲੀਆਂ ਅਤੇ ਚੈਨੀ ਚੋਰੀ ਕਰਕੇ ਫਰਾਰ ਹੋ ਗਏ। ਘਰ ਦਾ ਮਾਲਕ ਜਰਨੈਲ ਸਿੰਘ, ਜੋ ਕਾਫੀ ਸਮੇਂ ਤੋਂ ਵਿਦੇਸ਼ ਰਹਿੰਦਾ ਹੈ ਤੇ ਘਰ ਵਿੱਚ ਉਸ ਦੀ ਪਤਨੀ ਤੇ ਬੇਟੀ ਰਹਿੰਦੀਆਂ ਹਨ, ਜੋ ਘਟਨਾ ਵਾਲੀ ਰਾਤ ਆਪਣੀ ਜਠਾਣੀ ਦੇ ਘਰ ਸੁੱਤੀਆਂ ਪਈਆਂ ਸਨ ਤੇ ਚੋਰਾਂ ਨੇ ਉਸ ਰਾਤ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। PUBLIC SPOT NEWS ਦੇ ਨਾਲ Bholath ਤੋਂ ਮਨਜੀਤ ਸਿੰਘ ਚੀਮਾ ਅਤੇ ਗੋਬਿੰਦ ਸੁਖੀਜਾ ਦੀ ਰਿਪੋਰਟ।
ਹਾਂਜੀ, ਅੱਜ ਰਾਤ ਜਿਹੜੀ ਤੁਹਾਡੇ ਇੱਥੇ ਚੋਰੀ ਹੋਈ ਘਰ ਦੇ ਵਿੱਚ, ਇਸ ਬਾਰੇ ਕੀ ਕਹਿਣਾ ਚਾਹੋਗੇ? ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਅੱਛਾ ਜੀ, ਤੇ ਚੋਰੀ ਬਾਰੇ ਕਿੱਦਾਂ ਆਪਾਂ ਨੂੰ ਪਤਾ ਲੱਗਾ?
ਰਾਤ ਸਵੇਰੇ ਪਤਾ ਲੱਗਿਆ ਜੀ, ਸਵੇ ਪੰਜ ਵਜੇ। ਇਹ ਘਰ ਦੇ ਘਰ ਨਹੀਂ ਸਨ।
ਅੱਛਾ ਜੀ।
ਠੀਕ ਹੈ ਜੀ, ਅਤੇ ਉਹ ਰਾਤ ਚੋਰ ਆਏ, ਬਾਹਰਲਾ ਗੇਟ ਦਾ ਉਹ ਜਿਹੜਾ ਲੋਕ ਸੀ ਉਹ ਤੋੜਿਆ ਗਿਆ, ਅੰਦਰੋਂ ਅੰਦਰਲਾ ਲੋਕ ਤੋੜਿਆ ਗਿਆ।
ਅੱਛਾ।
ਉਹਨਾਂ ਤਸੱਲੀ ਦੇ ਨਾਲ ਸਾਰੇ ਪੇਟੀਆਂ ਫੋਲੀਆਂ, ਬੈੱਡ ਫੋਲੇ, ਸਾਰੇ ਕੱਪੜੇ ਕੁਪੜੇ ਫੋਲੇ ਗਏ ਅਤੇ ਅਲਮਾਰੀ ਦਾ ਉਹ ਤੋੜ ਕੇ ਜਿੰਦਰਾ, ਉਹ 'ਚੋਂ ਦਸ ਹਜ਼ਾਰ ਰੁਪਈਆ ਨਗਦ, ਇੱਕ ਚੈਨੀ ਅਤੇ ਇੱਕ ਵਾਲੀਆਂ ਲੈ ਗਏ।
ਤੇ ਇਹ ਪਤਾ ਲੱਗਾ ਕਿੰਨੇ ਕੁ ਵਜੇ ਚੋਰੀ ਜਿਹੜੀ ਹੋਈ ਹੈ?
ਵੇਖੋ ਜੀ, ਇਹ ਨਹੀਂ ਕਹਿ ਸਕਦੇ, ਹੁਣ ਵੇਖਦੇ ਹਾਂ ਕੈਮਰੇ ਕੁਮਰੇ ਫਿਰ ਹੀ ਪਤਾ ਲੱਗੇਗਾ ਅਤੇ ਜੀ ਇਹ ਨਹੀਂ ਕਹਿ ਸਕਦੇ ਵੀ ਕਿੰਨੇ ਵਜੇ ਹੋਈ ਹੈ ਚੋਰੀ। ਹਾਂਜੀ।
ਚੋਰੀ ਵੇਲੇ ਇਸ ਘਰ 'ਚ ਕੋਈ ਮੌਜੂਦ ਨਹੀਂ ਸੀ ਘਰ ਦੇ ਜੀ?
ਨਹੀਂ, ਕੋਈ ਨਹੀਂ ਜੀ, ਕੋਈ ਮੌਜੂਦ ਨਹੀਂ ਸੀ, ਕੋਈ ਮੌਜੂਦ ਨਹੀਂ ਸੀ ਅਤੇ ਬਹੁਤ ਮਾੜੀ ਘਟਨਾ ਕੀਤੀ ਹੈ ਚੋਰਾਂ ਨੇ ਹੂੰ, ਬਹੁਤ। ਵੇਖੋ ਤੁਹਾਡੀ।
ਔਰ ਕਹਿ ਰਿਹਾ ਸੀ ਕਿ ਕੋਈ ਚੋਰ ਚੋਰੀ ਕਰਨ ਤੋਂ ਬਾਅਦ ਖਾ ਪੀ ਕੇ ਵੀ ਗਏ ਇੱਥੋਂ।
ਹਾਂਜੀ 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 ਦੁੱਧ ਦਾ ਲੀਟਰ ਪਿਆ ਸੀ ਉਹ ਫਰਿੱਜ ਦੇ ਵਿੱਚ, ਫਰਿੱਜ ਖੋਲ੍ਹ ਕੇ ਦੁੱਧ ਵੀ ਪੀ ਗਏ ਉਹ। ਪਾਣੀ ਪੂਣੀ ਤ- ਤਸੱਲੀ ਨਾਲ ਠੰਡਾ ਪੀ ਕੇ ਗਏ ਆ। ਬੋਤਲਾਂ ਰੱਖੀਆਂ ਗਈਆਂ ਬਾਹਰ, ਬਾਹਰ ਤਾਕੀ ਰੱਖੀਆਂ ਗਈਆਂ, ਤ- ਤਸੱਲੀ ਦੇ ਨਾਲ ਜੀ ਖਾ ਪੀ ਕੇ ਗਏ ਨੇ।
ਇਸ ਦੀ ਸੂਚਨਾ ਜਿਹੜੀ ਪੁਲਿਸ ਨੂੰ ਕਰ ਦਿੱਤੀ ਗਈ ਹੈ?
ਹਾਂ ਹਾਂਜੀ, ਕਰ ਦਿੱਤੀ ਗਈ ਜੀ, ਕਰ ਦਿੱਤੀ ਹੈ, ਕਰ ਦਿੱਤੀ।